ਸੀਐਮ ਸਾਹਿਬ, ਜਿਵੇਂ ਸੂਇਆਂ ਦਾ ਪਾਣੀ ਹੁਣ ਕਿਸਾਨਾਂ ਨੂੰ ਮਿਲ ਰਿਹਾ ਹੈ, ਬਿਜਲੀ ਤੋਂ ਵੀ ਬਹੁਤ ਰਾਹਤ ਹੈ, ਕਿਸਾਨ ਜਿਹੜੇ ਹੈਗੇ ਬਾਗੋ ਬਾਗ ਹੈ।
ਹਾਂ ਵੀ ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ
ਅਹ ਦੇਖੋ, ਮੈਂ ਅੱਜ ਜਾ ਰਿਹਾ ਸੀ ਸੜਕ ਤੇ ਤਾਂ ਝੋਨਾ ਲੱਗ ਰਿਹਾ, ਤਾਂ ਮੈਂ ਖੜ ਗਿਆ ਇੱਥੇ।
ਅੱਜ ਰਸਤੇ 'ਚ ਜਾਂਦੇ ਜਾਂਦੇ ਖੇਤਾਂ 'ਚ ਰੁਕ ਗਏ।
ਸਰਪੰਚ ਸਾਹਿਬ ਮਿਲੇ ਆ, ਪਿੰਡ ਦੇ ਮੋਹਤਬਾਰ ਬੰਦੇ ਮਿਲੇ, ਪੰਚ ਸਾਹਿਬਾਨ ਵੀ ਨੇ, ਸਾਰੀ ਪੰਚਾਇਤ ਹੀ ਹੈ ਲਗਭਗ।
ਤੁਸੀਂ ਲਾਈਵ ਵੀਡੀਓ ਦੇਖ ਸਕਦੇ ਹੋ।
ਤੇ ਮੈਂ ਉਹਨੂੰ ਪੁੱਛ ਲਿਆ ਵੀ ਬਿਜਲੀ ਦਾ ਕੋਈ ਪ੍ਰੋਬਲਮ ਤਾਂ ਨਹੀਂ? ਉਹ ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਅਸੀਂ ਦਿਨੇ ਅਹ ਮਤਲਬ ਪਾਣੀ ਲਾ ਕੇ ਸ਼ਾਮ ਨੂੰ ਮੋਟਰ ਬੰਦ ਕਰਕੇ ਘਰੇ ਜਾਂਦੇ ਆ, ਸਵੇਰੇ ਆ ਕੇ ਫਿਰ ਚਲਾ ਲੈਂਦੇ ਆ। ਤੇ ਕਦੇ ਵੀ ਜਦੋਂ ਵੀ ਮਰਜ਼ੀ ਦੇਖੋ, ਬੱਲਬ ਜਗਦਾ ਹੀ ਹੁੰਦਾ ਹੈ। ਪਹਿਲਾਂ ਉਹ ਜਿਹੜਾ ਬੱਲਬ ਬੁਝਿਆ ਹੁੰਦਾ ਸੀ, ਉਹ ਬੱਲਬ ਜਗ ਗਿਆ ਹੁਣ।
ਬਿਲਕੁਲ ਠੀਕ ਹੈ, ਬਿਜਲੀ ਪਾਣੀ ਆਮ ਹੈ।
ਸੋ ਪੰਜਾਬ ਦਾ ਜਿਹੜਾ ਜਿਹੜਾ ਤਰੱਕੀ ਵਾਲਾ ਬੱਲਬ ਹੈ, ਉਹ ਜਗ ਗਿਆ ਹੁਣ।
ਸੀਐਮ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਅਹ, ਸਰਕਾਰ, ਮੁੱਖ ਮੰਤਰੀ ਪੰਜਾਬ ਅਹ, ਭਗਵੰਤ ਸਿੰਘ ਮਾਨ ਉਹਨਾਂ ਨੇ ਬੜਾ ਜਿਹੜਾ ਰਚਤਾ ਇਤਿਹਾਸ, ਇਹਦੇ ਬਾਰੇ ਕੀ ਕਹੋਗੇ? ਕਿਉਂਕਿ ਲੋਕ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਖੁਸ਼ ਹੈ ਇਸ ਚੀਜ਼ ਨੂੰ ਲੈ ਕੇ।
ਨਹੀਂ, ਬਹੁਤ ਖੁਸ਼ ਲੋਕਾਂ ਦੀ ਲਹਿਰ ਹੈ ਜੀ। ਮੈਂ ਸਰਕਾਰ।
ਲੋਕਾਂ